ਵਾਲਮੀਕਿ ਜੈ ਰਵਿਦਾਸ ਜੈ ਭੀਮ ਜੈ ਭਾਰਤ ਅੱਜ ਮੂਰਤੀ ਸਥਾਪਨਾ ਦਿਵਸ ਅੱਜ ਬਹੁਤ ਵੱਡਾ ਕਾਫਲਾ ਲੈ ਕੇ ਸਾਹਨੇਵਾਲ ਤੋਂ ਮੈਂ ਜਾ ਰਿਹਾ ਸਵਰਨ ਕੁਮਾਰ ਸੋਨੀ ਕਾਉਂਸਲਰ ਸਾਹਨੇਵਾਲ ਤੋਂ ਪ੍ਰਧਾਨ ਭਾਵਾ ਦਾਸ ਪੰਜਾਬ ਜੈ ਵਾਲਮੀਕਿ ਹਰ ਹਰ ਵਾਲਮੀਕ ਸ਼ਕਤੀ ਅਮਰ ਹੈ वाल्मीकि सतनाम को जो सिमरें मन लाए सच्चे नाम के जाप से भवसागर तर जाए परमपिता परमात्मा भगवान वाल्मीकि जी दा आज पावन ਤੇ ਪਵਿੱਤਰ ਦਿਨ ਜੋ ਕਿ ਮੂਰਤੀ ਸਥਾਪਨਾ ਦਿਵਸ ਹੈ ਇਹ ਮੂਰਤੀ ਸਥਾਪਨਾ ਦਿਵਸ ਇਹ ਨੌਵਾਂ ਸਾਲ ਆ ਸਾਡਾ ਜਿਹੜਾ ਅਸੀਂ ਇੱਥੋਂ ਬੱਸਾਂ ਭਰ ਕੇ ਸਾਹਨੇਵਾਲ ਤੋਂ ਭਗਵਾਨ ਵਾल्मीकि ਤੀਰਥ ਜਾ ਰਹੇ ਆ ਔਰ ਅੱਜ ਦਾ ਦਿਨ ਬੜੀ ਸ਼ਰਧਾ ਦੇ ਨਾਲ ਦੁਨੀਆਂ ਦੇ ਕੋਨੇ-ਕੋਨੇ 'ਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਔਰ ਅਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ ਸਾਰੇ ਹਲਕੇ ਦੇ ਵਿੱਚੋਂ ਪੂਰੇ ਪੰਜਾਬ ਭਰ ਦੇ ਵਿੱਚੋਂ ਪ੍ਰਦੇਸ਼ ਵਿੱਚੋਂ ਅੱਜ ਉੱਥੇ ਵਾਵਾ ਕੱਟ ਹੋਣਾ ਹੈ ਔਰ ਉੱਥੇ ਹਰਿਆਣਾ ਹਮਾਚਲ ਯੂਪੀ ਮੱਧਿਆ ਪ੍ਰਦੇਸ਼ ਸਾਰੇ ਉੱਥੇ ਪ੍ਰਾਂਤਿਆ ਸਾਡੇ ਪਹੁੰਚੇ ਹੋਣਗੇ ਸਾਰੇ ਭਗਵਾਨ ਵਾਲਮੀਕ ਤੀਰ ਦੇ ਵਿੱਚ ਅੱਜ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਅੱਜ ਦੇ ਦਿਨ ਦੀਆਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਦੂਰ ਦੂਰ ਬੈਠੇ ਮੇਰੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਕਿੰਨੇ ਬੱਸਾਂ ਦਾ ਕਾਫਲਾ ਲੈ ਕੇ ਜਾ ਰਹੇ ਆ ਅੱਜ ਸਾਡੀ ਬੱਸਾਂ ਦਾ ਕਾਫਲਾ ਅਸੀਂ ਤਾਂ ਸੋਚਿਆ ਸੀ ਬਸ 10 ਬੱਸਾਂ ਲੈ ਕੇ ਜਾਵਾਂਗੇ ਪਰ ਲੇਕਿਨ ਸਵਾਰੀਆਂ ਇੰਨੀਆਂ ਵਧ ਗਈਆਂ ਕਿ ਸਾਨੂੰ ਮੌਕੇ ਪਰ ਹੀ 4 ਬੱਸਾਂ ਹੋਰ ਕਰਨੀਆਂ ਪਈਆਂ ਹੁਣ ਸਾਡੇ ਕੋਲ 14 ਬੱਸਾਂ ਨੇ ਤੇ ਇੱਕ ਬੱਸ ਸਾਡੀ ਮਤਲਬ ਕਿ ਹੋਰ ਆ ਰਹੀ ਆ ਉਹ ਮਕਸੂਦੜੇ ਤੋਂ ਆਈ ਆ ਸਾਡੇ ਨਾਲ ਸੰਗਤ ਕਾਫੀ ਆ 15 ਬੱਸਾਂ ਦਾ ਕਾਫਲਾ ਅਸੀਂ ਲੈ ਕੇ ਜਾ ਰਹੇ ਆ ਔਰ ਸਾਡੀਆਂ ਕਾਰਾਂ ਨੇ ਜਿਹੜੀਆਂ ਲਗਭਗ 30 ਤੋਂ 35 ਕਾਰਾਂ ਦਾ ਜੱਥਾ ਸਾਡਾ ਉਹ ਆ ਬੜੀ ਤੂਮਤਾਵਨਾ ਬੜੇ ਉਤਸ਼ਾਹ ਦੇ ਨਾਲ ਜਿਵੇਂ ਹੁਣ ਸਮਰਾਲੇ ਤੋਂ ਬੱਸਾਂ ਭਰ ਕੇ ਆਈਆਂ ਨੇ ਦਰਾਹਿ ਤੋਂ ਬੱਸਾਂ ਭਰ ਕੇ ਆਈਆਂ ਨੇ ਪੈਲ ਤੋਂ ਬੱਸਾਂ ਭਰ ਕੇ ਆਈਆਂ ਨੇ ਸਾਡੀਆਂ ਸਾਡਾ ਜਿੱਥੇ-ਜਿੱਥੇ ਵੀ ਸਾਡਾ ਸਰਕਲ ਆ ਬੁੱਢੇਵਾਲ ਤੋਂ ਬੱਸ ਆਈ ਆ ਝੰਡਾਲੀ ਤੋਂ ਬੱਸ ਆਈ ਆ ਭੈਰੋਮੁੰਨੇ ਤੋਂ ਆਈ ਆ ਰਾਈਆਂ ਤੋਂ ਆਈ ਆ ਇਸ ਤਰ੍ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸਾਰੇ ਜਿੰਨੇ ਸੰਗਤ ਪ੍ਰਮਾਤਮਾ ਨੂੰ ਪਿਆਰ ਕਰਦੀ ਆ ਜਿਨ੍ਹਾਂ ਦਾ ਮੇਰੇ ਨਾਲ ਵੀ ਪਿਆਰ ਆ ਕਿਉਂਕਿ ਮੈਂ ਉਹਨਾਂ ਨੂੰ ਕਿਹਾ ਤਾਂ ਉਹ ਆਏ ਨੇ ਨਾਲ ਤੇ ਸੋ ਸਾਰੇ ਸੰਗਤ ਜਾ ਰਹੀ ਆ ਬੜਾ ਉਤਸ਼ਾਹ ਵਾ ਸਾਰਿਆਂ ਦੇ ਵਿੱਚ ਤੇ ਬਾਕੀ ਦਾ ਉੱਥੇ ਜਾ ਕੇ ਤੁਹਾਨੂੰ ਆਪੇ ਸੰਗਤ ਜਾਰੀ ਹੈ ਕਿਸਾਨ ਦੇ ਪ੍ਰਬੰਧ ਨਾਲ ਉਹ ਪਹੁੰਚ ਕੇ ਉੱਥੇ ਕਿਸਾਨ ਜਿਹੜੀ ਮੂਰਤੀ ਸਾਹਿਬਾਂ ਦੇ ਸੁਨਾਇਆ ਜਾ ਰਹੀ ਜਿਸ ਤਰ੍ਹਾਂ ਕੇ ਮੂਰਤੀ ਸਥਾਪਨਾ ਦਿਵਸਾ ਜਿਹੜਾ ਅੱਜ ਦਾ ਇਹ ਅਸੀਂ ਉੱਥੇ ਸੱਜਣ ਕਰਵਾਇਆ ਜਾਏਗਾ ਔਰ ਉੱਥੇ ਜਿੱਦਾਂ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਡੇ ਪ੍ਰਧਾਨ ਆਏ ਹੁੰਦੇ ਨੇ ਉਹਨਾਂ ਦਾ ਮਾਨ ਸਨਮਾਨ ਹੁੰਦਾ ਤੇ ਗਾਂਹ ਜਿਹੜੀਆਂ ਨਮੀਆਂ ਨਮੀਆਂ ਅਸੀਂ ਕੋਈ ਹੋਰ ਕੰਮ ਕਰਨੇ ਹੁੰਦੇ ਆ ਉਹਨਾਂ ਦੀ ਵਿਉਂਤਬੰਦੀ ਵੀ ਕੀਤੀ ਜਾਂਦੀ ਹੈ ਅੱਜ ਤਾਂ ਜੋ ਕੀ ਇਹ ਸਾਰਾ ਜਿਹੜਾ ਹੈਗਾ ਸਾਡਾ ਭਾਈਚਾਰਾ ਜਾਂ ਸਾਡੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਉਤਸ਼ਾਹਿਤ ਹੋ ਤੇ ਆਪਾਂ ਮਦਰਕੀ ਜੋਟ ਹੋਈਏ ਤੇ ਵਾਲਮੀਕੀ ਦੀ ਜਿਹੜੀ ਹੈਗੀ ਆ ਸ਼ਰਦਾ ਨਾਲ ਪੂਜਾ ਕਰੀਏ ਮੂਰਤੀ ਸਥਾਪਨਾ ਦੇ ਉੱਤੇ ਆਪਾਂ ਸੱਜਣ ਸੁਣਿਆ ਜਾ ਰਿਹਾ ਕਿੰਨੀਆਂ ਬੱਸਾਂ ਸਾਹਨੇ ਵੱਲ ਤੋਂ ਜਾ ਰਹੀਆਂ ਸਨ 15 ਬੱਸਾਂ ਨੇ ਜੀ ਇਹ ਪੰਜ ਸਮੜਾਲੇ ਤੋਂ ਹੋ ਗਈਆਂ ਜੀ 10 ਬੱਸਾਂ ਸਾਹਨੇ ਵੱਲ ਤੋਂ ਜੀ ਬੇਤਨਾ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ ਇਸ ਸਮੇਂ ਜੀ ਭਾਵਾਤਸ ਵੱਲੋਂ ਹਾਂਜੀ ਤੇ ਕਿਸ ਤਰ੍ਹਾਂ ਦਾ ਅੱਗੇ ਜਿਹੜਾ ਸਾਡਾ ਜੀ ਥੋੜਾ ਟਾਈਮ ਹੋਇਆ ਤਿੰਨ ਕੁ ਮਹੀਨੇ ਤੇ ਜਿੰਨੇ ਜੋਗੇ ਸੀਗੇ ਅਸੀਂ ਸੇਵਾ ਕੀਤੀ ਤੇ ਕਰਦੇ ਵੀ ਰਹਾਂਗੇ ਜੋ ਸਾਨੂੰ ਹੁਕਮ ਲਾਉਣਗੇ ਪ੍ਰਧਾਨ ਜੀ ਹੋਰ ਵੀ ਕਰਾਂਗੇ ਗਾਹਾਂ ਨੂੰ ਅਗਲੇ ਸਾਲ ਇਦੋਂ ਵੀ ਵੱਧ ਚੜ ਕੇ ਇਸ ਸੱਭਾ ਵਾਂਗੇ ਆਪਾਂ ਠੀਕ ਹੈ ਜੀ